ਅੰਮ੍ਰਿਤਸਰ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਚੇਨ ਸਨੈਚਿੰਗ ਦੇ ਮਾਮਲੇ ਦੇ ਵਿੱਚ ਦੋ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ। ਇਹ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਸ਼ਹਿਰ ਦੀ ਇੱਕ ਗਲੀ ਦੇ ਵਿੱਚ ਆਪਣੇ ਘਰ ਦੇ ਬਾਹਰ ਸੈਰ ਕਰ ਰਹੀ ਮਹਿਲਾ ਦੇ ਗਲ ਵਿੱਚ ਪਾਈ ਸੋਨੇ ਦੀ ਚੈਨ ਨੂੰ ਦੋ ਅਣਪਛਾਤੇ ਨੌਜਵਾਨਾਂ ਨੇ ਝਪਟ ਮਾਰ ਕੇ ਖੋਹੀ ਸੀ। ਘਟਨਾ ਸਾਰੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਕਿਵੇਂ ਦੋਹਾਂ ਨੇ ਕੁਝ ਸਕਿੰਟਾਂ ਮਿੰਟਾਂ ਦੇ ਵਿੱਚ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਸੀ।
ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਉਹਦੇ ਨਾਲ ਸਨੈਚਿੰਗ ਦਾ ਇਵੈਂਟ ਵਾਪਰਿਆ, ਤੇ ਇਹਦੇ ਵਿੱਚ ਤੁਰੰਤ ਐਂਡ ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਇਹਦੇ ਤੇ ਐਫ ਆਈ ਆਰ ਰਜਿਸਟਰ ਦਰਜ ਕੀਤੀ ਦੋ ਸੌ ਚੌਦਾਂ, ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਤੇ ਤੁਰੰਤ ਕਾਰਵਾਈ ਕਰਦੇ ਹੋਏ ਆਪਣੀ ਟੀਮਸ ਡਿਪਲੋਏ ਕੀਤੀਆਂ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ we got a major achievement in it when ਜਦੋਂ ਅਸੀਂ ਇੱਕ ਜਿਹੜਾ ਅਕਿਊਜ਼ਡ ਹੈ ਮਨਪ੍ਰੀਤ ਸਿੰਘ ਉਰਫ ਹੈਪੀ, ਫਤਿਹਗੜ੍ਹ ਚੂੜੀਆਂ ਰੋਡ ਦਾ ਰਹਿਣ ਵਾਲਾ, ਉਹਨੂੰ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਅਰੈਸਟ ਇਫੈਕਟ ਕੀਤੀ। ਇਹ ਵਾਰਦਾਤ ਦਾ ਬਰੀਫ ਇਹ ਹੈ ਕਿ ਜਦੋਂ ਇਹ ਲੇਡੀ ਜਿਹੜੇ ਹੈ ਉਹ ਆਪਣੇ ਘਰ ਦੇ ਬਾਹਰ ਰੋਮ ਅਰਾਊਂਡ ਕਰ ਰਹੀ ਸੀ, ਤਾਂ ਐਕਟਿਵਾ ਤੇ ਇਹ ਆਇਆ ਤੇ ਇਹ ਮੇਨ ਅਕਿਊਜ਼ਡ ਉਤਰ ਕੇ ਉਹਨਾਂ ਦੀ ਜਿਹੜੀ ਸਨੈਚ ਕਰਕੇ ਲੈ ਗਿਆ ਚੇਨ ਨੂੰ। ਤੇ under the guidance of Honourable C P Amritsar, police station Civil Line ਨੇ ਬਹੁਤ ਹੀ ਵਧੀਆ ਕੰਮ ਕੀਤਾ। ਇਹਦੇ ਤੇ ਪੈਰਵਾਈ ਕਰਦੇ ਹੋਏ, ਇਹਨਾਂ ਦਾ ਪਿੱਛਾ ਕਰਦੇ ਹੋਏ, ਤੁਰੰਤ ਰਿਸਪੌਂਡ ਕਰਦੇ ਹੋਏ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਮਨਪ੍ਰੀਤ ਸਿੰਘ ਹੈ, ਇਹਦੇ ਉੱਤੇ ਆਲਰੇਡੀ ਗਿਆਰਾਂ ਕੇਸਿਸ ਵਰ ਰਜਿਸਟਰਡ ਪਹਿਲਾਂ ਵੀ, ਜਿਹਦੇ ਵਿੱਚ ਖੋਹ ਦੇ ਤੇ ਹੋਰ ਇਦਾਂ ਦੇ ਹੀ ਕ੍ਰਾਈਮਸ ਦੇ ਕੇਸਿਸ ਇਹਦੇ ਉੱਤੇ ਹੈ। ਤੇ we are successful in catching this accused, ਜਿਹੜਾ ਕਿ ਇੱਕ ਹਿਸਟਰੀ ਰਹੀ ਹੈ ਇਹਦੀ ਸਨੈਚਿੰਗ the and ਇਦਾਂ ਦੇ ਕ੍ਰਾਈਮਸ ਕਮਿਟ ਕਰਨ ਦੇ ਲਈ। And thank you everyone, we are fully committed ਕਿ ਇੱਕ ਪੀਸਫੁਲ ਐਂਡ ਇੱਕ ਸੇਫ ਐਨਵਾਇਰਮੈਂਟ ਤੁਹਾਡੇ ਲਈ ਕ੍ਰੀਏਟ ਕਰਨ ਦੇ ਲਈ। Thank you.